ਮਲੇਰ ਕੋਲੜਾ ਨੂਦੀ ਮੇਲ ਰਾਹੀ ਮਲੇਰ ਕੋਲੜਾ ਵਿਖੇ ਧਮਾਕੇ ਕਰਨ ਦੀਆਂ ਧਮਕੀਆਂ ਦੇਣ ਵਾਲਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਮਲੇਰ ਕੋਲੜਾ ਤੋਂ ਐਸਪੀ ਸੈਗਲ ਨੇ ਦੱਸਿਆ ਕਿ ਉਕਤ ਦੋਸ਼ੀ ਰਾਜੀਤ ਸਿੰਘ ਪੁੱਤਰ ਰੁਪਿੰਦਰ ਸਿੰਘ ਮਾਲੋ ਡਾਟ ਦਾ ਵਸਨੀਕ ਹੈ ਅਤੇ ਇਹ ਸਾਰਾ ਮਸਲਾ ਪੁਰਾਣੀ ਆਸ਼ਕੀ ਕਾਰਨ ਹੋਇਆ ਹੈ ਅੱਗੇ ਹੋਰ ਕੀ ਕਿਹਾ ਇਹ ਤੁਸੀਂ ਸੁਣੋ ਹਾਂ ਸੁਖਮਨ ਕੋਲੜਾ ਕਿਪਨਾ ਇੱਕ ਆਪਣਾ 10 ਸੈਂਡ 12 ਮਹੀਨਿਆਂ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਥ੍ਰੈਟ ਮੇਲ ਆਈ ਸੀ ਜਿਹਦੇ ਚ ਇੱਕ ਬੰਦੇ ਨੇ ਸ਼ਾਇਦ ਵਕ ਵਕ ਥਾਵਾ ਤੇ ਧਮਕੀਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜਿਹਦੇ ਸੰਬੰਧ ਚ ਥਾਣਾ ਸਿਟੀ ਵਨ ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਏ ਇਨ ਚਾਰਜ ਐਂਡ ਸਾਈਬਰ ਚੈਲੰਜ ਚਾਰਜ ਦੀਆਂ ਟੀਮਜ਼ ਗਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਾਲੋਦੋਦ ਦਾ ਉਥੋਂ ਦਾ ਰਹਿਣ ਵਾਲਾ ਹੈਗਾ ਆਪਣੈ ਨੂੰ 18 ਮਈ ਨੂੰ ਗ੍ਰਿਫਤਾਰ ਕਰਕੇ ਕੇਸ਼ ਨੂੰ ਟਰੇਸ ਕੀਤਾ ਗਿਆ ਤੇ ਇਹਨਾਂ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਉਹ ਐਸੀਗਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਰਾਜ ਜੈਨੂ ਜਦ ਇਹ ਇਸ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀ ਨੂੰ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀ ਐਂ ਮੁੰਡੇ ਦਾ ਫੋਨ ਐਂ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਹ ਇਸ ਕੇਸ ਨੂੰ ਟ੍ਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅਨਸਾਰੀ ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋਅ ਕੀਤੀ ਹੈ ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਆਪਣਾ ਆਪਣੀ ਵਧਾਈ ਦੇਣਾ ਤੇ ਅਜੀਤ ਥੈਟਾਇਸਰ ਬਾਈ ਮੇਲ ਇੱਥੇ ਮੇਲ ਆ ਰਹੀ ਮੈਂ ਮੋਈ ਸੀ ਤੇ ਇਹ ਡੀਸੀ ਆਫਿਸ ਇੱਕ ਮੇਲ ਆਈ ਸੀ ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਤੋ ਫਿਰ ਆਪਾਂ ਤੇ ਫਿਰ ਆਪਾਂ ਫਰਦਰ ਉਹਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਜਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਪੜਿਆ ਇਹ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਵਿੱਚ ਆਪਣਾ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੋਲ ਦਾ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਦੇਖੀ ਥੈਂਕ ਯੂ ਇਕੜੇ ਇਕੜੇ ਧਾਰਮਿਕ ਸਥਾਨ ਨੂੰ ਇਹਨਾਂ ਨੇ ਉਡਾਉਣ ਦੀ ਕੋਸ਼ਿਸ਼ ਕੀਤੀ ਜੀ ਏਦਾਂ ਇਹਨੇ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨਹੀਂ ਕਿਹਾ ਆਪਣਾ ਇਹਨੇ ਸ਼ਾਇਦ ਜਿਨੇ ਕਾਫੀ ਥਾਵਾਂ ਤੇ 81 ਮੈਂ ਕੀ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਤੁਮਾਕੇ ਕਰੂੰਗਾ ਕੋਈ ਨੇ ਪਾਰਟਿਕੂਲਰ ਏਦਾਂ ਨਹੀਂ ਨੇ ਕਿਹਾ ਸੀ ਤਾਂ ਕੋਈ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਉੱਡਿਆ ਸੀ ਕਿ ਜੀ ਕੁਝ ਇੰਗੂਆਂ ਨਹੀਂ ਜਿਹੜੇ ਧਾਰਮਿਕ ਸਥਾਨ ਦੇ ਅੰਦਰ ਨਹੀਂ ਨਹੀਂ ਮੈਂ ਏਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥ्रेट ਦਿੱਤੀ ਸੀ ਇਹ ਦੀ ਉਮਰ ਸੀ ਜੀ ਇਹ 31 ਸਾਲ ਦਾ ਹੈ ਬਸ ਕੁਆਲਿਫੀਕੇਸ਼ਨ ਇਹ ਨੇ ਡਿਪਲੋਮਾ ਕੀਤਾ ਹੋਇਆ ਹੈ ਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਤਾ ਲੱਗਿਆ ਹੋਵੇ ਕੀ ਤੋਂ ਲੈ ਕੇ ਇਹ ਨੇ ਐਸ ਤਰ੍ਹਾਂ ਦਾ ਕਾਰਨਾਮਾ ਕਰਨ ਦੀ ਉਹ ਹਜੇ ਤਫਤੀਸ਼ ਚੱਲ ਰਹੀ ਹੈ ਉਹ ਮੈਂ ਜੇ ਫਿਲਹਾਲ ਉਹ ਮੈਂ ਜੀ ਨਹੀਂ ਤੁਹਾਨੂੰ ਦੱਸ ਸਕਦਾ ਰਿਵੀਲ ਨਹੀਂ ਕਰ ਸਕਦਾ ਸਰ ਇਹ ਕੋਈ ਸਿਹਾਰੀ ਕੀ ਕਰ ਧਾਰਮਿਕ ਪਵਨਾ ਨੂੰ ਜਿਹੜੀ ਠੇਸ ਪਹੁੰਚੀ ਹੈ ਉਸ ਦਿਨ ਹੁਣ ਮੌਨ ਦਾ ਨਾਮ ਲੈਤਾ ਸੀ ਜੀ ਕੋਲ ਕੀ 295ਏ ਵਗੈਰਾ ਵੀ ਲੱਗੀ ਨਹੀਂ ਜੀ ਆਪਣਾ ਆਪਾਂ ਇਹ ਸਾਰੀ ਚੀਜ਼ਾਂ ਤਤਸ਼ਖ ਦੌਰਾਨ ਵਾਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਸ਼ਾ ਨਹੀਂ ਸੀ ਜੋ ਇਹਦੀ ਮੰਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਤੇ ਪ੍ਰੈਸ ਰੋਲ ਬਣਾਉਂਦੇ ਜਿਹੜੇ ਦੂਜੀ ਗੱਲ ਇਹਦਾ ਲੜਕੀ ਤਰਫ ਫਿਰ ਉਸਦੀ ਲੜਕੀਆਂ ਨੂੰ ਤੇ ਉਹਨਾਂ ਨੂੰ ਸਭ ਸਿਖਾਉਣ ਵਾਸਤੇ ਇਹਦੇ ਧਾਰਮਿਕ ਸਤਾਨ ਦਾ ਇਹਦਾ ਕੀ ਕਾਰਨ ਕੀ ਕਿਉਂ ਮੇਰੇ ਮੰਨਦੇ ਇਹ ਧਾਰਮਿਕ ਸਾਰੇ ਬਦਲਾਅ ਹੋਣਾ ਦਾ ਮੇਰਾ ਆਪਣਾ ਵੈਸੇ ਇੱਕ ਪੈਨਿਕ ਕ੍ਰੀਏਟ ਕਰਨ ਲਈ ਇਹਨੂੰ ਕੀਤਾ ਕਿ ਤਾਂ ਕਿ ਇਹਨੂੰ ਸਾਰੇ ਸੀਰੀਅਸਲੀ ਲੈਣ ਦਾ ਇਹਨੇ ਕਰਤਾ ਹੁਣ ਪਰ ਇਦਾਂ ਦੀ ਫਿਲਹਾਲ ਕੋਈ ਤਫ਼ਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਇਹਨੇ ਤਾਰਮਿਕਸਤਾਨ ਨੂੰ ਹੀ ਟਾਰਗੇਟ ਕਰਨਾ ਹੈ